ਕਿਵੇਂ ਕੀ ਖੇਡ ਹੁੰਦੀ ਆ ਉਹ ਆਲੂ ਬੁਖਾਰੇ ਵਾਲੀ?
ਇਹ ਜਿਹੜਾ ਆਲੂ ਬੁਖਾਰਾ ਹੁੰਦਾ, ਇਹ ਹਰੇਕ ਦੇ ਵੱਸ ਨਹੀਂ ਹੈਗਾ ਲਾਉਣ ਦੇ।
ਅੱਛਾ।
ਇਹਦੇ ਵੀ ਜੀ ਲਾਉਣ ਦੇ ਬਹੁਤ ਢੰਗ ਹੁੰਦੇ ਆ।
ਠੀਕ ਆ।
ਅਗਲਾ ਆਲੂ ਬੁਖਾਰਾ ਦੇ ਦਿੰਦਾ ਕਬੂਤਰ ਨੂੰ, ਕਹਿੰਦਾ ਮੈਂ ਆਲੂ ਬੁਖਾਰਾ ਲਾਤਾ, ਇਹ ਆਏ ਨਹੀਂ ਆਲੂ ਬੁਖਾਰਾ ਲੱਗਦਾ।
ਹੂੰ।
ਇਹ ਜਿਹੜਾ ਆਲੂ ਬੁਖਾਰਾ ਵੀ ਲਾਉਣਾ, ਮਤਲਬ ਕੋਈ ਬੰਦਾ ਆਪਣੇ ਕੋਲੇ ਆ ਜਾਏ, ਆਪਾਂ ਉਹਨੂੰ ਫਰੀ ਦੱਸਣਾ ਵੀ ਆਲੂ ਬੁਖਾਰਾ ਐਂ ਲੱਗਦਾ, ਨਾਲੇ ਪਾਣੀ ਆ ਜਿਹੜਾ ਉਹ ਦੇ ਦਾਂਗੇ ਉਹਨੂੰ, ਕੁੱਟ ਕੇ ਦੇਵਾਂਗੇ ਪਾਣੀ, ਪਰ ਉਹ ਚੀਜ਼ਾਂ ਨਹੀਂ ਦੱਸਦੇ, ਪਾਣੀ ਦੇ ਦਾਂਗੇ।
ਹੂੰ।
ਕਿਸੇ ਦਾ ਚੇਲਾ ਪੈਣ ਦੀ ਲੋੜ ਨਹੀਂ, ਕਿਸੇ ਦਾ ਚੇਲਾ ਨਾ ਪਵੇ।
ਅੱਛਾ।
ਜੇ ਕਬੂਤਰ ਨਾ ਉੱਡਣ, ਆਪਾਂ ਨੂੰ ਫਿੱਟੇ ਲਾਉਣ ਤੇ ਕਹਦੇ ਵੀ ਤੇਰੇ ਪਾਣੀ ਤੇ ਕਬੂਤਰ ਉੱਡਿਆ ਨਹੀਂ, ਸਹੀ ਕਬੂਤਰ ਉੱਡਣਗੇ।
ਠੀਕ ਹੈ।
ਆਪਾਂ ਆਲੂ ਬੁਖਾਰਾ ਵੀ ਉਹਨੂੰ ਦੱਸਣਾ ਵੀ ਆਹ ਢੰਗ ਨਾਲ ਐਂ ਲੱਗਦਾ, ਤੇ ਬਾਕੀ ਦਾ ਆਪਾਂ ਪਾਣੀ ਵੀ ਉਹਨੂੰ ਦੇਵਾਂਗੇ ਕੁੱਟਿਆ ਹੋਇਆ।
ਹੂੰ। ਹੂੰ। ਇਹ ਇਹ ਆਲੂ ਬੁਖਾਰਾ ਲਾਉਣ ਦਾ ਵੀ ਕੋਈ ਟਾਈਮ ਹੀ ਹੁੰਦਾ?
ਹਾਂ, ਇਹ ਵੀ ਟਾਈਮ ਹੀ ਹੁੰਦਾ ਕੋਈ ਬਸ।
ਅੱਛਾ।
ਇਹਦਾ ਇੱਕ ਭੁੱਖ ਵਾਸਤੇ ਹੁੰਦਾ, ਇਹਦੇ ਨਾਲ ਹੋਰ ਐਂ ਤਾਂ ਨਹੀਂ ਹੁੰਦਾ ਨਹੀਂ ਵੀ ਇਹ 'ਚ ਭਾਵੇਂ ਨਸ਼ਾ ਵੀ ਕਬੂਤਰ ਉੱਡਿਆ ਫਿਰੂ।
ਹੂੰ ਹੂੰ।
ਇਹਦਾ ਭੁੱਖ ਵਾਸਤੇ ਹੁੰਦਾ ਵੀ ਕਬੂਤਰ ਭੁੱਖ ਕਰਕੇ ਬਹਿੰਦਾ ਨਹੀਂ ਹੈਗਾ, ਇਹ ਵੀ ਲੱਗਣ ਦੇ ਢੰਗ ਨੇ।
ਠੀਕ ਹੈ।
ਇਹ ਵੀ ਰੂੰ 'ਚ ਲੱਗਦਾ, ਹਰ ਇੱਕ ਬੰਦੇ ਨੂੰ ਲਾਉਣਾ ਨਹੀਂ ਹੁੰਦਾ ਵੀ ਕਿਵੇਂ ਲੱਗਦਾ। ਹੁਣ ਬਾਕੀ ਦਾ ਇਹ ਸੰਭਾਲ ਪੂਰੀ ਦੇਖਣੀ ਪੈਂਦੀ ਹੈ ਸਿਆਲ ਦੇ ਵਿੱਚ ਪਾਣੀ ਦੀ, ਇਹਦੀ ਖੁਰਾਕ ਦੀ।
ਹੂੰ।
ਹੁਣ ਐਂ ਥੋੜ੍ਹਾ ਵੀ ਆਪਾਂ ਸਿੱਟ ਕੇ ਮੁੱਠੀ ਦਾਣਿਆਂ ਦੀ ਅੰਦਰ ਰਜਾਈ 'ਚ ਵੜ ਜੂ, ਐਂ ਥੋੜ੍ਹਾ ਕਬੂਤਰ ਉੱਡਦੇ ਆ।
ਹੂੰ।
ਇਹਦਾ ਬਹੁਤ ਜ਼ਿਆਦਾ ਗੌਰ ਕਰਨੀ ਪੈਂਦੀ ਆ, ਫੇਰ ਉੱਡਦੇ ਆ ਬਈ।
ਇਹ ਕਿੰਨਾ ਚੁਣੇ ਬਾਈ ਕਬੂਤਰ?
ਇਹ ਬਾਈ ਗੁਰਦੇਵ ਵਾਲਿਆਂ ਚੋਂ ਜਿਹੜੇ ਗੁਰਦੇਵ ਵਾਲੇ ਬਾਈ ਦੇ ਆ,
ਠੀਕ ਹੈ।
pure ਨੇ ਇਹ ਗੁਰਦੇਵ ਵਾਲੇ। ਇਹ ਬੱਚੇ ਆਏ ਨੇ ਆਪਣੇ ਕੋਲੇ ਡਾਉਣ ਵਾਸਤੇ, ਛੱਡਣ ਵਾਸਤੇ, ਲੋਕਾਂ ਦੇ ਸਿੰਗ ਭੋਰਨ ਵਾਸਤੇ ਆਏ ਨੇ ਗੁਰਦੇਵ ਵਾਲੇ ਬੱਚੇ ਆਪਣੇ ਕੋਲੇ।
ਠੀਕ ਆ। ਠੀਕ ਹੈ।
ਹਾਂ, ਅਸੀਂ ਦਿਖਾ ਦਾਂਗੇ ਵੀ ਹਾਂ ਉੱਡ ਰਹੇ ਨੇ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਬਾਈ ਕਈ ਹੈ ਨਾ ਯਾਰਾਂ ਦੋਸਤਾਂ ਦੀ ਫਰਮਾਇਸ਼ ਸੀ ਵੀ ਬਾਈ ਬੂਟੇ ਦੀ ਵੀਡੀਓ ਇੱਕ ਵਾਰੀ ਹੋਰ ਬਣਾਓ, ਤਾਂ ਜੋ ਹੋਰ ਕਬੂਤਰਬਾਜੀ ਦੇ ਬਾਰੇ ਜਿਹੜੀਆਂ ਸੀਕਰੇਟ ਗੱਲਾਂ ਨੇ ਉਹ ਆਪਾਂ ਨੂੰ ਪਤਾ ਲੱਗ ਸਕਣ। ਤਾਂ ਪਹਿਲਾਂ ਵੀਡੀਓ ਬਣਾਈ ਸੀ, ਵਧੀਆ ਰਿਸਪੌਂਸ ਮਿਲਿਆ ਤੇ ਕਈ ਵੀਰ ਨੰਬਰ ਵੀ ਮੰਗਦੇ ਸੀ ਬਾਈ ਦਾ, ਤਾਂ ਆਪਾਂ ਇਹ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਵੀ ਦੇਵਾਂਗੇ ਤੇ ਹੋਰ ਗੱਲਾਂ ਬਾਤਾਂ ਜੋ ਵੀ ਕਬੂਤਰਬਾਜੀ ਬਾਰੇ ਹੈਗੀਆਂ ਨੇ ਉਹ ਕਰਾਂਗੇ। ਤੇ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਠੀਕ ਠਾਕ। ਦੇਖੋ ਬਾਈ, ਜਿਹੜੀਆਂ ਹੁਣ ਆਪਾਂ ਬਾਜ਼ੀਆਂ ਬਣਾਉਣੇ ਆ ਵੀਡੀਓ, ਮਤਲਬ ਇਹ ਆਪਾਂ ਆਪੋ ਆਪਣੇ ਸ਼ੌਂਕ, ਆਪਾਂ ਸ਼ੌਂਕਾਂ ਮਾਰ ਬਣਾ ਰਹੇ ਹਾਂ, ਠੀਕ ਹੈ ਨੀ?
ਹੂੰ। ਠੀਕ ਹੈ ਜੀ।
ਤੇ ਆਪਾਂ ਕਿਸੇ ਦੀ ਵੀਡੀਓ 'ਤੇ ਗਲਤ ਨਹੀਂ ਕੋਈ ਵੀ ਲਿਖਿਆ।
ਹੂੰ।
ਜਿਹਨੂੰ ਚੰਗੀ ਲੱਗਦੀ ਉਹ ਦੇਖੇ, ਨਹੀਂ ਨੂੰ ਨਹੀਂ ਚੰਗੀ ਲੱਗਦੀ ਨਾ ਦੇਖੇ।
ਠੀਕ ਹੈ।
ਹੁਣ ਮੇਰੀ ਵੀਡੀਓ 'ਤੇ ਦੋ ਤਿੰਨ ਵਾਰੇ ਮਿੰਟ ਆਏ ਹੋਏ ਨੇ, ਗਲਤ ਫਲਤ ਲਿਖੇ ਨੇ ਬੰਦੇ ਨੇ ਕਿਸੇ ਨੇ।
ਹੂੰ।
ਉਹ ਬੰਦੇ ਨੂੰ ਜੇ ਉਹ ਬੰਦੇ ਦੇ ਚਿੱਤ ਦੇ ਵਿੱਚ ਹੰਕਾਰ ਹੈ, ਮੇਰੇ ਨਾਲ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਲੱਗ, ਜਿੱਥੇ ਮਰਜ਼ੀ ਬਾਜੀ ਛੱਡ ਦੇ, ਠੀਕ ਹੈ।
ਠੀਕ ਹੈ।
ਤੇ ਆਪਣੇ ਕੋਲੇ ਜਾਨਵਰ ਇਹੋ ਜਿਹੇ ਬੈਠੇ ਨੇ, ਗੱਲ ਹੀ ਛੱਡਦੇ, ਸਿੰਗ ਭੋਰ ਦਾਂਗੇ। ਭਾਗੀ ਗਾਲੇ ਵੀ ਜਾਨਵਰ ਆਪਣੇ ਕੋਲੋਂ ਆ ਗਏ ਬਰਨਾਲੇ ਵਾਲੇ ਗੀਤੀ ਕੋਲੋਂ, ਉਹ ਵੀ ਦੇ ਗਿਆ ਆਪਾਂ ਨੂੰ ਬੰਦਾ।
ਠੀਕ ਹੈ।
ਤੇ ਜਿੱਥੇ ਮਰਜ਼ੀ ਛੱਡ ਦੇ, ਆਪਾਂ ਸਿੰਗ ਭੋਰ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਹੜਾ ਯਾਦਵਿੰਦਰ ਬਾਈ ਆ, ਉਹ ਵੀ ਆਪਣਾ ਆਪਾਂ ਨੂੰ ਸਾਥ ਦਿੰਦਾ, ਮਤਲਬ ਉਹ ਵੀ ਆਪਣਾ ਉਸਤਾਦ ਹੀ ਮੰਨੋ, ਉਸਤਾਦ ਹੈ ਜੀ ਉਹ ਵੀ
ਠੀਕ ਹੈ ਜੀ।
ਕਬੂਤਰ ਲਿਆਂਦੇ ਪਹਿਲਾਂ ਉਦੋਂ।
ਆਪਣਾ। ਹਾਂ, ਉਹ ਵੀ ਆਪਾਂ ਨੂੰ ਵਧੀਆ ਸਾਥ ਦਿੰਦਾ। ਉਹ ਵੀ ਆਪਣੇ ਕੋਲੇ ਆ ਕੇ ਗਿਆ ਸੀ। ਉਹ ਕਹਿੰਦਾ ਆਪਣੇ ਕੋਲੇ ਬੈਠੇ ਨੇ, ਕਹਿੰਦਾ ਤੈਨੂੰ ਹੋਰ ਲੋੜ ਆ ਹੋਰ ਲੈ ਜਾ ਕਾਲੇ ਚੀਨੇ। ਮੈਂ ਕਿਹਾ ਬਾਈ ਆਪਣੇ ਕੋਲੇ ਬੈਠੇ ਆ ਸਾਰੇ ਵੀ ਕਬੂਤਰ ਬਹੁਤ ਬੈਠੇ ਚੰਗੇ ਚੰਗੇ, ਠੀਕ ਹੈ ਨਹੀਂ ਆਪਣੇ ਕੋਲ ਵੀ ਆਪਾਂ ਕੀ ਕਰਨੇ ਆ ਬਾਹਲੇ।
ਹੂੰ। ਠੀਕ ਹੈ। ਜਿਹੜੀ ਵੀ ਪਹਿਲਾਂ ਵਾਲੀ ਵੀਡੀਓ ਬਣਾਈ ਸੀ ਉਹ 'ਚ ਇੱਕ ਦੋ ਕਮੈਂਟ ਆਏ ਸੀ ਹਨਾ?
ਹਾਂ ਹਾਂ ਹਾਂ, ਉਹ 'ਚ ਪਹਿਲਾਂ ਆਏ ਹੋਏ ਸੀ।
ਠੀਕ ਹੈ। ਵੀ ਵੀ ਮਾੜਾ ਕਮੈਂਟ ਨਾ ਕਰੋ, ਜੇ ਕਿਸੇ ਨੇ ਵੀ ਵੀਡੀਓ ਦੇਖਣੀ ਆ ਤਾਂ ਦੇਖੋ, ਨਹੀਂ ਦੇਖਣੀ
ਦੇਖੋ, ਜੇ ਨਹੀਂ ਦੇਖਣੀ ਨਾ ਦੇਖੋ, ਵੀ
ਨਵੇਂ ਬੰਦਿਆਂ ਨੂੰ ਦੱਸ ਦਿਓ ਵੀ
ਨਾ।
ਮਾੜਾ ਕਮੈਂਟ ਨਾ ਕੋਈ
ਸਿੱਖਣ ਨੂੰ।
ਵੀ ਆਪਾਂ ਤਾਂ ਨਵੇਂ ਬੰਦਿਆਂ ਖਾਤਰ ਕੁਛ ਸਿੱਖਣ ਲਈ ਵੀਡੀਓ ਬਣਾਉਂਦੇ ਆ ਨਾ।
ਬੰਦਾ ਕਰੋ, ਠੀਕ ਹੈ ਨਹੀਂ? ਹਾਂ ਹਾਂ
ਠੀਕ ਹੈ।
ਤੇ ਬਈ ਹੋਰ ਫਿਰ ਹੁਣ ਸੈੱਟ ਆ ਸਾਰਾ ਕੁਛ ਕਬੂਤਰ ਕਬਾਤਰ ਆਪਣੇ?
ਹਾਂ ਬਾਈ, ਸਾਰਾ ਕੁਛ ਸੈੱਟ ਆ, ਹਾਂ ਬਾਈ।
ਬਚੇ ਬੁੱਚੇ ਬਈ ਗਜਾਲੇ?
ਬਚੇ ਬਾਈ ਹੁਣ ਆਪਣੇ ਕੋਲੇ ਪੰਤਾਲੀ ਵਜੇ ਉੱਠਦੇ ਆ ਇਸ ਟਾਈਮ।
ਅੱਛਾ, ਪੰਤਾਲੀ ਉੱਡਦੇ ਹੈ।
ਹਾਂ, ਪੰਤਾਲੀ ਵਜੇ ਗਝਾਲੇ ਆਪਾਂ। ਹਾਂ,
ਠੀਕ ਹੈ। ਉਹ ਬਈ ਕਿੰਨਾ ਟਾਈਮ ਕਰ ਜਾਂਦੇ ਆ ਹੁਣ?
ਉਹਦਾ ਦਿਹਾੜੀ ਮਾਰ ਮਾਰ ਬਾਈ ਬੰਦ ਕੀਤੇ ਨੇ, ਜਮਾਂ ਦਿਨ ਛਪਾਉਂਦੇ ਰਹੇ ਨੇ।
ਅੱਛਾ,
ਕਈ ਬੱਚੇ ਤਾਂ ਦੋ ਤਿੰਨ ਤਾਂ ਉੱਤੇ ਹੀ ਰਹਿ ਗਈ ਸੀ ਰਾਤ ਨੂੰ, ਦੂਏ ਦਿਨ ਆਏ ਨੇ ਉੱਡ ਕੇ ਮਤਲਬ।
ਦੂਏ ਦਿਨ ਆਏ ਨੇ ਹੈਂ।
ਹਾਂ, ਦੂਜੇ ਦਿਨ ਆਏ ਨੇ। ਹੁਣ ਆਪਾਂ ਇਹ ਸਾਰੇ ਬੰਦ ਕਰਤੇ ਮਤਲਬ।
ਠੀਕ ਹੈ। ਸਾਰੇ ਬੰਦ ਕਰਤੇ।
ਹਾਂ, ਸਾਰੇ ਬੰਦ ਕਰਤੇ, ਹੁਣ ਮੂਹਰੇ ਕੱਢਾਂਗੇ ਇਹਨਾਂ ਡਾਈਆਂ ਦਾ ਬਾਈ।
ਇਹ ਕਿੰਨੇ ਡਾਈਆਂ ਤੋਂ ਬਾਅਦ ਬੰਦ ਕਰਦੇ ਹੁੰਦੇ ਬਈ?
ਜਿਹੜੇ ਆ ਹੁਣ ਦੇ ਬੱਚੇ ਨੇ, ਸਮਝ ਲਾ ਮੌਸਮ ਖਰਾਬ ਹੋ ਗਿਆ, ਹੁਣ ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਡਾਈਆਂ ਹੀ ਹੋਈਆਂ ਸਾਰੀਆਂ। ਜਿਹੜੇ ਪਹਿਲਾਂ ਨੇ ਉਹਨਾਂ ਦੇ ਉੱਡ ਗਏ ਉਹ ਮਹੀਨੇ ਵਾਂਗੂ।
ਮਹੀਨੇ ਵਾਂਗੂ।
ਹਾਂ ਹਾਂ,
ਠੀਕ ਹੈ। ਉਹ ਉਹ ਕਬੂਤਰ ਕਿੰਨੇ ਡਾਈਆਂ ਤੋਂ ਬੰਦ ਕਰਨਾ ਚਾਹੀਦਾ?
ਕਬੂਤਰ ਘੱਟ ਤੋਂ ਘੱਟ ਮਹੀਨਾ ਦਾ ਉੱਡਣਾ ਚਾਹੀਦਾ। ਜਿਵੇਂ ਆਪਾਂ ਕਹਿੰਦੇ ਵੀ ਬੱਚੇ ਆਪਣੇ ਉੱਡਦੇ ਨਹੀਂ, ਇੱਕ ਮਹੀਨੇ ਦਾ ਬੱਚਾ ਘਰੇ ਉੱਡਣਾ ਚਾਹੀਦਾ।
ਇੱਕ ਮਹੀਨਾ।
ਹਾਂ ਹਾਂ, ਉਸ ਤੋਂ ਬਾਅਦ ਉਹਨੂੰ ਬੰਦ ਕਰ ਲਓ।
ਠੀਕ ਹੈ।
ਫਿਰ ਜਦੋਂ ਆਪਾਂ ਗਰਮੀ 'ਚ ਮਤਲਬ ਕੱਢਾਂਗੇ, ਉਹ ਐਟੋਮੈਟਿਕ ਉੱਡਣ ਲੱਗ ਜਾਂਦਾ, ਮਤਲਬ ਵੀ ਕੋਈ ਦਿੱਕਤ ਨਹੀਂ ਪਾਉਂਦੀ, ਉਹਦੀ ਵਧ ਜਾਂਦਾ ਉਹ ਨਾਲ ਦੀ ਨਾਲ।
ਹੂੰ। ਠੀਕ ਹੈ। ਠੀਕ।
ਜਿਹੜਾ ਹੁਣ ਆਪਾਂ ਦੋ ਵਾਰੀ ਛੱਡ ਕੇ ਬੰਦ ਕਰ ਲਿਆ, ਉਹ ਕਿੱਥੋਂ ਵਧੂਗਾ?
ਹੂੰ। ਤੇ ਹੁਣ ਜਿਹੜੇ ਬਈ ਬੱਚੇ ਫਿਰ ਤੁਸੀਂ ਬੰਦ ਕਰਤੇ ਨਾ ਬੱਚੇ, ਫਿਰ ਉਹਨਾਂ ਨੂੰ ਹੁਣ ਕੀ ਕਰੋਗੇ, ਕੀ ਖੁਰਾਕ ਪਾਣੀ ਕੀ ਦੇਵੋਗੇ ਜੀ ਉਹਨਾਂ ਨੂੰ?
ਹਾਂ, ਉਹਨਾਂ ਨੂੰ ਬਾਈ ਪਹਿਲਾਂ ਤਾਂ ਆਪਾਂ ਜੂਨ ਵਾਲੀ ਦਵਾਈ ਲਾਈ ਆ ਸਾਰਿਆਂ ਨੂੰ।
ਅੱਛਾ।
ਦਵਾਈ ਲਾ ਕੇ ਹੁਣ ਉਹਨਾਂ ਨੂੰ ਆਪਾਂ ਸਰ੍ਹੋਂ ਅਤੇ ਸੋਆਬੀਨ, ਤਾਰਾ ਮੀਰਾ ਅਤੇ ਛੋਲੇ, ਮੂੰਗੀ, ਇਹ ਸਮਾਨ ਰਲਾ ਕੇ ਪਾ ਰਹੇ ਹਾਂ।
ਹੂੰ। ਠੀਕ। ਤੇ ਹੋਰ ਕੀ ਧਿਆਨ ਰੱਖਣ ਜੀ ਸਿਆਲ ਦੇ ਵਿੱਚ?
ਸਿਆਲ ਦੇ ਵਿੱਚ ਇੱਕ ਤਾਂ ਖੁਰਾਕ ਜ਼ਰੂਰੀ ਚਾਹੀਦੀ ਹੈ ਜਾਨਵਰਾਂ ਨੂੰ।
ਜਿਹੜੀ ਤੁਸੀਂ ਦੱਸੀ ਆਹ।
ਹਾਂ, ਅਤੇ ਇੱਕ ਜਿਹੜਾ ਪਾਣੀ ਆ ਉਹ ਨਿੱਘਾ ਪਾਉਣਾ ਚਾਹੀਦਾ ਸਿਆਲ 'ਚ, ਮਤਲਬ ਜਿਵੇਂ ਹੁਣ ਆਪਾਂ ਕੁੱਜੇ ਵਿੱਚ ਛੱਡ ਦਿੰਦੇ ਹਾਂ ਕਿ ਠੰਡੇ ਪਾਣੀ ਦੇ, ਉਹ ਜਾਨਵਰ ਪਾਣੀ ਪੀ ਜਾਂਦੇ ਆ ਕਈ ਵਾਰੀ ਠੰਡਾ ਪਾਣੀ।
ਹੂੰ। ਹੂੰ।
ਉਹੀ ਗੱਲ ਹੈ ਜੀ, ਹੁਣ ਆਪਾਂ ਉੱਠ ਕੇ ਠੰਡਾ ਪਾਣੀ ਪੀਵਾਂ, ਆਪਣੇ ਕਾਲਜੇ ਹੀ ਲੜੂਗਾ ਨਾ, ਉਹ ਗੱਲ ਹੋ ਜਾਂਦੀ।
ਹੂੰ।
ਉਹ ਕੁੱਜੇ ਹੱਥ ਨੇ ਬਾਹਰ ਕੱਢੋ, ਤੜਕੇ ਉਹਨਾਂ ਨੂੰ ਧੋਸ ਮਾਰ ਕੇ ਤਾਜ਼ਾ ਪਾਣੀ ਪਾਓ, ਫਿਰ ਤੰਦਰੁਸਤ ਕਬੂਤਰ ਰਹਿੰਦੇ ਨੇ।
ਠੀਕ ਹੈ। ਇਹ ਵੀ ਕਬੂਤਰ ਨੂੰ ਰਾਤ ਨੂੰ ਪਾਣੀ ਕੱਢ ਦਿਓ ਬਾਹਰੇ।
ਹਾਂ, ਰਾਤ ਨੂੰ ਬਾਹਰੇ ਕੱਢ ਦਿਓ ਕੁੱਜੇ ਖੁੱਡੇ।
ਇਹ ਰਾਤ ਨੂੰ ਪਾਣੀ ਪੀਂਦੇ ਨਹੀਂ?
ਨਹੀਂ ਜੀ, ਕੁਛ ਨਹੀਂ ਹੁੰਦਾ, ਪਾਣੀ ਐਂ ਕੋਈ ਚੱਕਰ ਹੀ ਨਹੀਂ।
ਅੱਛਾ, ਠੰਡਾ ਹੋ ਜਾਂਦਾ ਹੈ।
ਹਾਂ ਜੀ ਹਾਂ,
ਠੀਕ ਹੈ। ਤੇ ਇੱਕ ਬਈ ਬੂਟੇ ਨਾ ਵੀ ਹੁਣ ਕਾਹ ਖੁੱਡਿਆਂ 'ਚ ਇਕੱਠੇ ਜਿਹੇ ਹੋ ਕੇ ਬਹਿ ਜਾਂਦੇ ਆ ਕਬੂਤਰ ਸਿਆਲਾਂ 'ਚ, ਫਿਰ ਇਹਨਾਂ ਦਾ ਕੀ ਹੱਲ ਕਰਦੇ ਹੋ ਤੁਸੀਂ?
ਇਹਨਾਂ ਦਾ ਯਾਰ ਉਹੀ ਪਾਣੀ ਬਣਾਉਣਾ ਬੰਦਾ, ਆਪਾਂ ਤਾਂ ਉਹੀ ਪਾਣੀ ਬਣਾਉਣੇ ਆ। ਦੇਖ ਲਾ, ਆਪਾਂ ਤਾਂ ਇੱਕ ਤਾਂ ਸੌਂਫ ਲੈ ਲੈਂਦੇ ਹਾਂ ਮਤਲਬ, ਅਤੇ ਇੱਕ ਆਪਾਂ ਲੈਂਦੇ ਹਾਂ ਇਲਾਇਚੀਆਂ, ਛੋਟੀ ਇਲਾਇਚੀ ਮਤਲਬ, ਅਤੇ ਸਰਾਂ ਦੇ ਪੱਤੇ ਅਤੇ ਮਲੱਠੀ ਵਿੱਚ ਥੋੜ੍ਹਾ ਜਿਹਾ ਨਿੰਮ ਪਾ ਲੈਂਦਾ, ਉਹ ਕੁੱਟ ਕੇ ਮਤਲਬ ਪਾਣੀ ਬਣਾ ਲੈਂਦੇ ਹਾਂ।
ਹੂੰ। ਹੂੰ। ਠੀਕ ਹੈ।
ਉਹ ਕੁੱਜੇ ਦੇ ਵਿੱਚ ਜਦੋਂ ਆਪਾਂ ਹੱਥ ਨੇ ਉਹਨੂੰ ਤੜਕੇ ਧੋ ਕੇ ਪਾਣੀ ਪਾਇਆ ਕੁੱਜਿਆਂ ਦੇ ਵਿੱਚ, ਆਪਾਂ ਤਾਂ ਉਹ ਪਾਣੀ ਪਾ ਦੇਣਾ, ਉਹਦੇ ਨਾਲ ਇਕੱਠੇ ਕੁੱਠੇ ਕੁਛ ਨਹੀਂ ਹੋ ਕੇ ਬਹਿੰਦੇ, ਸਹੀ ਰਹਿੰਦੇ ਆ।
ਹੂੰ। ਸਹੀ ਰਹਿੰਦੇ।
ਬਾਕੀ ਦਾ ਲੀਵਰ ਲੂਵਰ ਸਹੀ ਰਹਿੰਦਾ, ਖੁਰਾਕ ਸਹੀ ਖਾਈ ਜਾਂਦੇ। ਜੋ ਖੁਰਾਕ ਸਹੀ ਖਾਂਦੇ ਉਹ ਕਬੂਤਰ ਇਕੱਠਾ ਹੁੰਦਾ ਹੀ ਨਹੀਂ। ਜਿਹੜਾ ਕਬੂਤਰ ਹੁਣ ਖੁਰਾਕ ਨਹੀਂ ਖਾਂਦਾ, ਉਹਦਾ ਇਕੱਠਾ ਹੋਣਾ ਹੀ ਹੋਣਾ, ਜਦੋਂ ਅੰਦਰ ਨਹੀਂ ਕੁਛ ਹੈਗਾ।
ਠੀਕ ਹੈ। ਹੂੰ। ਤੇ ਬਾਈ ਜਿਵੇਂ ਤੁਸੀਂ ਨਾ ਕਿਹਾ ਵੀ ਖੁਰਾਕ, ਤਾਂ ਇਹ ਪਾਉਣ ਦਾ ਤਰੀਕਾ ਕੀ ਹੁੰਦਾ ਖੁਰਾਕ ਦਾ, ਕਿਵੇਂ ਪਾਉਣੀ ਚਾਹੀਦੀ ਆ?
ਹਾਂ ਹਾਂ, ਇਹ ਜਿਹੜੀ ਬਾਈ ਖੁਰਾਕ ਪਾਉਣੀ ਹੈ, ਇਹ ਅੱਡੋ ਅੱਡ ਖੁਰਾਕ ਪਾ ਦੇ।
ਹੂੰ।
ਜਿਵੇਂ ਹੁਣ ਸਰ੍ਹੋਂ ਪਾਤੀ ਅਤੇ ਉਦੋਂ ਬਾਅਦ ਥੋੜ੍ਹੇ ਜਿਹੇ ਛੋਲੇ ਪਾ ਦਿਓ, ਤਾਰਾ ਮੀਰਾ ਪਾ ਦਿਓ, ਸੋਆਬੀਨ ਪਾ ਦਿਓ, ਮਤਲਬ ਐਂ ਪਾਈ ਜਾਵੇ ਵੀ ਰਲਾ ਕੇ ਨਹੀਂ ਪਾਉਣੀ ਚਾਹੀਦੀ।
ਹੂੰ।
ਜਿਹੜੀ ਕਣਕ ਹੈ ਇਹ ਤਾਂ ਜ਼ਰੂਰੀ ਨਾਲ ਪਾਉਣੀ ਚਾਹੀਦੀ ਹੈ ਇੱਕ ਕਣਕ।
ਕਣਕ।
ਹਾਂ, ਜਿਹੜੀ ਆਪਾਂ ਇਕੱਠੀ ਰਲਾ ਕੇ ਪਾ ਦਿੰਦੇ, ਉਹ ਕਈ ਵਾਰੀ ਜਾਨਵਰ ਜਾਂ ਤਾਂ ਸਰ੍ਹੋਂ ਇਕੱਲੀ ਬਾਹਲੀ ਖਾ ਜਾਂਦੇ ਆ ਜਾਂ ਕਣਕ ਖਾ ਜਾਂਦੇ ਆ, ਇਹ ਹਿਸਾਬ ਨਾਲ ਇਹ ਵੀ ਖੁਰਾਕ ਜਿਹੜੀ ਹਿਸਾਬ ਨਾਲ ਪੈਣੀ ਚਾਹੀਦੀ ਹੈ ਥੋੜ੍ਹੀ ਥੋੜ੍ਹੀ।
ਹੂੰ। ਠੀਕ ਹੈ। ਇਹ ਇੱਕ ਦਿਨ 'ਚ ਕਿੰਨੀ ਕੁ ਪੈਣੀ ਚਾਹੀਦੀ ਆ?
ਇਹ ਬਸ ਜਿੰਨੇ ਕੁ ਆਪਣੇ ਜਾਨਵਰ ਹੈ ਜੀ ਉਨੀ ਕੁ ਪਾ ਦੇ ਬਸ, ਜਿੰਨੇ ਕੁ ਹੈਗੇ ਸਮਝ ਲਾ ਵੀ।
ਅੱਛਾ,
ਹਾਂ, ਉਹਨਾਂ ਨੂੰ ਆਪਾਂ ਨੂੰ ਪਤਾ ਵੀ ਜਾਂ ਇਹ ਕੌਲਾ ਜਾਂ ਬਾਟੀ ਖਾਂਦੇ ਬਸ, ਉਹ ਹਿਸਾਬ ਨਾਲ ਪਾ ਦੇ ਉਨੀ ਉਨੀ ਕੁ।
ਉਹ ਹਿਸਾਬ ਨਾਲ ਪਾ ਦੇ, ਅਲੱਗ-ਅਲੱਗ ਤਰੀਕੇ ਨਾਲ ਪਾ ਦੇ ਹੁਣ, ਸਰ੍ਹੋਂ ਅਲੱਗ, ਉਹ ਅਲੱਗ।
ਹਾਂ ਹਾਂ ਹਾਂ, ਤਰੀਕੇ ਨਾਲ ਪਾ ਦੇ ਬਸ ਥੋੜ੍ਹੀ ਥੋੜ੍ਹੀ ਲਾ ਕੇ। ਹਾਂ, ਹੁਣ ਬਾਕੀ ਜਾਏ ਇਹ ਸੰਭਾਲ ਪੂਰੀ ਦੇਖਣੀ ਪੈਂਦੀ ਹੈ ਸਿਆਲ ਦੇ ਵਿੱਚ ਪਾਣੀ ਦੀ, ਇਹਦੀ ਖੁਰਾਕ ਦੀ।
ਹੂੰ
ਹੁਣ ਐਂ ਥੋੜ੍ਹਾ ਵੀ ਆਪਾਂ ਸਿੱਟ ਕੇ ਮੁੱਠੀ ਦਾਣਿਆਂ ਦੀ ਅੰਦਰ ਰਜਾਈ 'ਚ ਵੜ ਜੂ, ਐਂ ਥੋੜ੍ਹਾ ਕਬੂਤਰ ਉੱਡਦੇ ਆ।
ਹੂੰ
ਇਹਦਾ ਬਹੁਤ ਜ਼ਿਆਦਾ ਗੌਰ ਕਰਨੀ ਪੈਂਦੀ ਆ, ਫੇਰ ਉੱਡਦੇ ਆ ਬਈ।
ਠੀਕ ਹੈ। ਇਹ ਤੜਕੇ ਤੁਸੀਂ ਕਿੰਨੇ ਵਜੇ ਆ ਜਾਂਦੇ ਹੋ ਫਿਰ ਇੱਥੇ ਖੁੱਡਿਆਂ ਕੋਲੇ?
ਖੁੱਡੇ ਮੈਂ ਤੜਕੇ ਦਿਨ ਚੜ੍ਹਦੇ ਸਾਰ ਹੀ ਆ ਜਾਂਦਾ ਜੀ, ਪੰਜ ਵਜੇ ਦੇ ਨਾਲ ਤਾਂ ਕੋਠੇ 'ਤੇ ਰਹਿਣਾ, ਹੱਥ ਨੇ ਛੇ ਵਜੇ ਥੱਲੇ ਉਤਰਦਾ।
ਅੱਛਾ, ਠੀਕ ਹੈ। ਤੇ ਸਾਰਿਆਂ ਨਾਲੋਂ ਪਹਿਲਾਂ ਕੀ ਕੰਮ ਕਰਦੇ ਹੋ ਆ ਕੇ ਇੱਥੇ ਤੁਸੀਂ ਖੁੱਡਿਆਂ 'ਚ?
ਪਹਿਲਾਂ ਆ ਕੇ ਮੈਂ ਖੁੱਡੇ ਖੋਲ੍ਹ ਕੇ ਦੇਖਦਾ ਵੀ ਜਾਨਵਰ ਕਿਵੇਂ ਨੇ, ਕੋਈ ਖਰਾਬ ਤਾਂ ਨਹੀਂ ਬੈਠਾ ਜਾਂ ਕਿਵੇਂ ਬੈਠੇ ਨੇ।
ਹੂੰ
ਸਾਰੇ ਜਾਨਵਰ ਦੇਖ ਕੇ ਫਿਰ ਉਹ ਤੋਂ ਬਾਅਦ ਕੁੱਜੇ ਬਾਹਰ ਧੋ ਕੇ ਸਮਾਰ ਕੇ ਉਹਨਾਂ ਦੇ ਵਿੱਚ ਪਾਣੀ ਪਾਈਦਾ।
ਹੂੰ ਪਾਣੀ ਕੋਸਾ ਪਾਣੀ,
ਹਾਂ, ਕੋਸਾ ਪਾਣੀ। ਜਦੋਂ ਉਹ ਪਾਣੀ ਪੀ ਲੈਂਦੇ ਆ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਖੁਰਾਕ ਪਾਈ ਆ ਥੋੜ੍ਹੀ ਜਿਹੀ ਵੀ ਇਹ ਕਿੰਨੀ ਖਾਂਦਾ, ਕੱਲ੍ਹ ਕਿੰਨੀ ਖਾਧੀ, ਅੱਜ ਕਿੰਨੀ ਖਾਧੀ ਆ।
ਇਹ ਧਿਆਨ ਵੀ ਰੱਖਣਾ ਪੈਂਦਾ।
ਹਾਂ, ਧਿਆਨ ਰੱਖਣਾ ਪੈਂਦਾ। ਜੇ ਕਈ ਵਾਰੀ ਵੀ ਅੱਜ ਖੁਰਾਕ ਕਿਉਂ ਨਹੀਂ ਖਾਂਦਾ ਕਬੂਤਰ, ਵੀ ਘੱਟ ਖਾ ਰਿਹਾ, ਉਹਦੇ ਵਿੱਚ ਕੋਈ ਨੁਕਸ ਪਿਆ ਹੁੰਦਾ, ਫਿਰ ਉਹੀ ਉਹਨੂੰ ਦਵਾਈ ਦੇਣੀ ਪੈਂਦੀ ਹੈ।
ਹੂੰ ਹੂੰ ਠੀਕ ਹੈ। ਤੇ ਜਿਵੇਂ ਬਈ ਹੈ ਨਾ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀਗਾ ਵੀ ਜੇ ਕਬੂਤਰੀ ਆਂਡੇ ਨਾ ਧਰੇ ਤਾਂ ਵੀ ਕੀ ਹੱਲ ਕਰਨਾ ਚਾਹੀਦਾ, ਤਾਂ ਜਿਹੜਾ ਤੁਸੀਂ ਤਰੀਕਾ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀਗਾ, ਜੇ ਉਹ ਨਾ ਕੰਮ ਕਰੇ ਤਾਂ ਹੋਰ ਕੋਈ ਤਰੀਕਾ ਹੈਗਾ ਦੇਸੀ ਬਈ?
ਹਾਂ ਹਾਂ। ਹੂੰ। ਹਾਂ, ਹੋਰ ਵੀ ਹੈਗਾ ਬਈ। ਜੇ ਉਹ ਜੇ ਬਈ ਉਹ ਨਾ ਕੰਮ ਕਰੇ, ਜੇ ਹੁਣ ਆਪਣੀ ਖੰਡ ਹੈ, ਦੇਸੀ ਖੰਡ ਲੈ ਲਓ, ਦਾਣਾ ਖੰਡ, ਦਾਣਾ ਖੰਡ ਲੈ ਲਓ, ਥੋੜ੍ਹਾ ਜਿਹਾ ਮਖਿਆਲ ਲੈ ਲਓ, ਮਤਲਬ ਉਹਦੇ ਵਿੱਚ ਉਹਨੂੰ ਰਲਾ ਲਓ।
ਉਹ ਦੱਸਿਓ ਬਈ। ਹੂੰ ਹੂੰ ਹੂੰ
ਉਹਨੂੰ ਰਲਾ ਕੇ ਉਹ ਉਹ ਦਿੱਤੀ ਜਾਵੇ ਉਹਨੂੰ ਕਬੂਤਰੀ ਨੂੰ, ਉਹ ਇੱਕ ਹਫ਼ਤਾ ਦਿੱਤੀ ਜਾਵੇ, ਉਸ ਤੋਂ ਬਾਅਦ ਅੰਡੇ ਲਾਹੂ ਲਾਹੂ। ਇਹ ਐਂ ਹੁੰਦਾ ਬਾਈ, ਜਿਹੜੀ ਕਬੂਤਰੀ ਆਂਡੇ ਨਹੀਂ ਲਾਉਂਦੀ, ਇਹ ਜਿਹੜੀ ਬੱਚੇਦਾਨੀ ਹੁੰਦੀ ਉਹਦੇ ਉੱਤੇ ਮਤਲਬ ਚਰਬੀ ਜੰਮ ਜਾਂਦੀ ਹੈ।
ਹੂੰ ਠੀਕ ਆ।
ਜਿਹੜੀ ਇਹ ਖੰਡ ਹੈ ਇਹਦੇ ਨਾਲ ਖੁਰ ਜਾਂਦੀ ਹੈ, ਜਦੋਂ ਸਹੀ ਹੋ ਗਈ ਉਹਨੇ ਆਂਡੇ ਰੱਖਣੇ ਹੀ ਰੱਖਣੇ ਆ ਬਾਈ।
ਠੀਕ ਹੈ।
ਹਾਂ, ਇਹ ਚੱਕਰ ਹੈ, ਇਹਦੇ ਵਿੱਚ ਕੋਈ ਗੱਲ ਹੈ ਨਹੀਂ, ਹੁੰਦਾ ਥੋੜ੍ਹਾ ਹੀ ਆ ਬਸ, ਉਹਲਾ ਹੁੰਦਾ, ਜਦੋਂ ਨਹੀਂ ਪਤਾ ਕੀ ਪਤਾ ਲੱਗਦਾ।
ਹੂੰ ਸਹੀ ਗੱਲ ਆ। ਤੇ ਜਿਹੜੇ ਬਾਈ ਕਹਿਣਾ ਕਬੂਤਰ ਹੁਣ ਗਜਾ ਕੇ ਤੁਸੀਂ ਬੰਦ ਕਰ ਲਏ, ਫਿਰ ਉਹਨੂੰ ਬਾਜ਼ੀਆਂ ਖਾਤਰ ਕਿਵੇਂ ਤਿਆਰ ਕਰੋਗੇ ਬਾਈ?
ਉਹ ਬਾਈ ਪਹਿਲਾਂ ਦੇਖਣੇ ਪੈਣਗੇ ਆਪਾਂ ਨੂੰ ਜਾਨਵਰ ਵੀ ਕਿਵੇਂ ਹੈ।
ਹੂੰ
ਕਈ ਵਾਰੀ ਤਾਂ ਜਾਨਵਰ ਪੱਟਣੇ ਪੈਂਦੇ ਨੇ, ਉਹ ਫੰਗ ਪੱਟਣੇ ਪੈਂਦੇ ਆ, ਮਤਲਬ ਉਹ ਜਦੋਂ ਪੱਟਣੇ ਪੱਟ ਕੇ ਸਰ ਕਰਨੇ ਪੈਂਦੇ ਆ।
ਠੀਕ ਹੈ। ਪੱਟਣੇ ਕਿਵੇਂ? ਅੱਛਾ। ਹੂੰ
ਜਿਹੜੇ ਹੁਣ ਇਹ ਤੋਂ ਪਹਿਲਾਂ ਬਚੇ ਨੇ, ਮਤਲਬ ਫੰਗ ਝਾੜੀ ਬੈਠੇ ਨੇ, ਉਹ ਆਪ ਦੇ ਆਪ ਸਰ ਹੋਏ ਨੇ। ਜਿਹੜੇ ਆਪ ਦੇ ਆਪ ਸਰ ਹੋ ਗਏ ਉਹਨਾਂ ਨੂੰ ਤਾਂ ਕੋਈ ਲੋੜ ਨਹੀਂ।
ਠੀਕ ਆ।
ਇਹ ਦੂਜੇ ਜਾਨਵਰ ਪੱਟਣੇ ਪੈਂਦੇ, ਜਦੋਂ ਆਪਾਂ ਪੱਟਦੇ ਉਦੋਂ ਉਹਨਾਂ ਨੂੰ ਖੁਰਾਕ ਜ਼ਰੂਰੀ ਚਾਹੀਦੀ ਹੈ।
ਠੀਕ ਹੈ।
ਉਦੋਂ ਸਰ੍ਹੋਂ ਪਾਓ ਉਹਨਾਂ ਨੂੰ, ਮਗਜ ਪਾਓ, ਫੇਰ ਉਹ ਫੰਗਾਂ ਦੇ ਵਿੱਚ ਹਾਂ ਜਾਨ ਪੈਂਦੀ ਹੈ, ਫੇਰ ਉੱਡਦੇ ਆ ਉਹ।
ਮਗਜ। ਠੀਕ ਹੈ।
ਉਹ ਕਈ ਵਾਰੀ ਆਪਾਂ ਦੇਖਦੇ ਨਹੀਂ, ਪੱਟਦੇ ਨਹੀਂ ਹੈਗਾ, ਉਹ ਜਿੱਕਰੀ ਛੱਡ ਦਿੰਦੇ, ਉਹ ਮੁੜ ਕੇ ਝਾੜ ਪੈ ਜਾਂਦੇ ਉਦੋਂ।
ਹੂੰ
ਇਹ ਐਂ ਸਾਰਾ ਕੁਝ ਦੇਖਣਾ ਪੈਂਦਾ।
ਤੇ ਤੁਸੀਂ ਫਿਰ ਬਾਜ਼ੀਆਂ ਕਿਹੜੀਆਂ ਛੱਡਦੇ ਹੋ, ਦੂਸਰੇ ਦੀਆਂ ਕਿ ਕਹਿਰ ਦੀਆਂ?
ਆਪਾਂ ਤਾਂ ਬਾਈ ਕਹਿਰ ਦੀਆਂ ਛੱਡਦੇ, ਆਪਾਂ ਦੁੱਸੜ ਦੀ ਤਾਂ ਛੱਡੀ ਨਹੀਂ, ਐਵੇਂ ਕਹਿ ਦਈਏ।
ਅੱਛਾ, ਐਤਕੀ ਫਿਰ ਐਤਕੀ ਕਹਿਰ ਦੀ ਛੱਡੋਗੇ?
ਐਤਕੀ ਕਹਿਰ ਦੀਆਂ ਛੱਡਾਂਗੇ, ਹਾਂ ਕਹਿਰ ਦੀਆਂ ਹੀ ਛੱਡਾਂਗੇ ਸਾਰੀਆਂ।
ਠੀਕ।
ਆਪਾਂ ਤਾਂ ਗਰਮੀ 'ਚ ਬਾਅਦ ਹੀ ਛੱਡਣੀਆਂ ਜੇ ਕੋਈ
ਤੁਸੀਂ ਹੁਣ ਕਿਹੜੇ ਮਹੀਨੇ 'ਚ ਕੱਢੋਗੇ ਇਹਨਾਂ ਨੂੰ ਬਾਹਰੇ ਫਿਰ ਹੁਣ?
ਬਾਈ ਮੂਹਰੇ ਕੱਢਾਂਗੇ, ਫੱਗਣ ਤੋਂ ਬਾਅਦ ਕੱਢਾਂਗੇ। ਹਾਂ ਹਾਂ,
ਫੱਗਣ ਤੋਂ ਬਾਅਦ।
ਠੀਕ ਹੈ।
ਆਹ ਬਾਈ ਉਹ ਕਬੂਤਰ ਹੈ ਭਾਗੀ ਗਲੇ ਗੀਤੀ ਕੋਲੋਂ ਆਏ ਨੇ, ਗੀਤੀ ਦੇ ਕੇ ਗਿਆ, ਹੁਣੀ ਆਏ ਨੇ ਆਹ ਕਬੂਤਰ।
ਅੱਛਾ।
ਹਾਂ, ਬਰਨਾਲੇ ਵਾਲੇ ਗੀਤੀ ਕੋਲੋਂ ਆਏ ਨੇ, ਭਾਗੀ ਗਲੇ ਕਬੂਤਰ ਨੇ ਇਹ।
ਠੀਕ ਹੈ।
ਤੇ ਆਹ ਹੈਗੇ ਬੰਸ਼ੇ ਵਾਲੇ ਕਬੂਤਰਾਂ ਚੋਂ, ਇਹ ਵੀ ਉਹਦੇ ਕੋਲ ਆ, ਮਹਾਰਾਜ ਵਾਲਾ ਜਿਹੜਾ ਬੰਸ਼ ਹੈ, ਇਹ ਉਹਨਾਂ ਦੇ ਉਹਨਾਂ ਦੇ ਕਬੂਤਰਾਂ ਚੋਂ।
ਅੱਛਾ, ਇਹ ਉਹਨਾਂ ਦੇ ਚੋਂ ਹੈ।
ਹਾਂ, ਇਹ ਵੀ ਹੁਣੀ ਆਏ ਕੇ ਗਏ।
ਠੀਕ ਹੈ।
ਆਹ ਦੇਖੋ ਬਾਈ, ਆਹ ਵੀ ਆਹ ਵੀ ਉਹਨੇ ਆਪਣੇ ਵਾਲੇ ਕਬੂਤਰ ਨੇ ਬੰਸ਼ ਵਾਲੇ ਮਹਾਰਾਜ ਵਾਲੇ ਤੋਂ, ਇਹ ਵੀ ਆਪਣੇ ਕੋਲੇ ਆਏ ਨੇ।
ਠੀਕ ਹੈ। ਇਹ ਹੁਣ ਆਏ ਨੇ ਜੀ?
ਤੇ ਆਹ ਹਾਂ, ਇਹ ਇਹ ਜਦਵਿੰਦਰ ਵਾਲੇ ਕਬੂਤਰਾਂ ਚੋਂ ਨੇ ਇਹ।
ਯਾਦਵਿੰਦਰ ਧਨੌਲੇ ਵਾਲੇ ਦਾ।
ਹਾਂ ਹਾਂ, ਧਨੌਲੇ ਵਾਲਿਆਂ ਚੋਂ। ਹਾਂ, ਆਪਾਂ ਯਾਰ ਹਰ ਇੱਕ ਬੰਦੇ ਨਾਲ ਬਾਜ਼ੀਆਂ ਛੱਡੀਆਂ ਹੋਈਆਂ ਨੇ, ਜਿਵੇਂ ਆਲਮ ਖਮਾਰੇ ਵਾਲਾ ਉਹ ਜੰਟ ਆ, ਉਹਦੇ ਨਾਲ ਵੀ, ਤੇ ਬਾਕੀ ਦੇ ਇਹਨਾਂ ਨਾਲ ਸਾਰਿਆਂ ਨਾਲ ਆਪਾਂ ਬਾਜ਼ੀਆਂ ਛੱਡਦੇ ਰਹੇ।
ਠੀਕ ਹੈ। ਠੀਕ ਹੈ।
ਬਹੁਤ ਬੰਦੇ ਆਪਾਂ ਨੂੰ ਜਾਣਦੇ ਆ ਪੁਰਾਣੇ ਬੰਦੇ ਨੂੰ।
ਪੁਰਾਣੇ ਬੰਦਿਆਂ ਨਾਲ।
ਹਾਂ, ਜਿਵੇਂ ਹਾਕਮ ਵਰਗਾ ਬੱਲੋ ਵਾਲਾ, ਉਹਦੇ ਨਾਲ ਵੀ ਆਪਣਾ ਲਿੰਕ ਸੀ, ਉਹਦੇ ਨਾਲ ਵੀ ਆਪਾਂ ਛੱਡਦੇ ਰਹੇ ਹਾਂ।
ਠੀਕ ਹੈ ਜੀ। ਹੂੰ।
ਹੁਣ ਤਾਂ ਉਹ ਵਿਚਾਰਾ ਬੁੜਾ ਹੋਇਆ ਬੈਠਾ, ਅਸੀਂ ਉਦੋਂ ਨਿਆਣੇ ਹੀ ਹੁੰਦੇ, ਮਤਲਬ ਉਹਦੇ ਨਾਲ ਵੀ ਜਾਂਦੇ ਰਹੇ ਨੇ।
ਉਹਦੇ ਨਾਲ ਵੀ।
ਹਾਂ, ਉਹਦੇ ਨਾਲ ਵੀ ਆਪਾਂ ਜਾਂਦੇ ਰਹੇ ਹਾਂ।
ਠੀਕ ਹੈ।
ਬਿੰਦਰ ਪੂਲੇ ਵਾਲਾ, ਉਹਦੇ ਨਾਲ ਵੀ ਆਪਾਂ ਜਾਂਦੇ ਰਹੇ ਹਾਂ ਪਹਿਲਾਂ।
ਠੀਕ। ਉਹਦੇ ਨਾਲ ਵੀ ਬਾਜ਼ੀਆਂ ਛੱਡੀਆਂ ਨੇ।
ਹਾਂ, ਉਹਦੇ ਨਾਲ ਵੀ ਬਾਜ਼ੀਆਂ ਛੱਡਦੇ ਰਹੇ, ਉਹਦੇ ਨਾਲ ਵੀ ਆਪਾਂ ਜਾਂਦੇ ਰਹੇ ਹਾਂ ਪੂਲੇ ਵਾਲੇ ਬਿੰਦਰ ਨਾਲ ਜੀ।
ਠੀਕ ਹੈ।
ਤੇ ਬਾਕੀ ਦੇ ਹੁਣ ਕਾਕੇ ਕੂਕੇ ਵਰਗੇ ਨਾਲ ਤਾਂ ਜਾਂਦੇ ਹੀ ਜਾਂਦੇ, ਇਹਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਠੀਕ ਹੈ। ਇਹ ਕਿੰਨਾ ਚੋਂ ਨੇ ਬਾਈ ਕਬੂਤਰ?
ਇਹ ਬਾਈ ਗੁਰਦੇਵ ਵਾਲਿਆਂ ਚੋਂ ਜਿਹੜੇ ਗੁਰਦੇਵ ਵਾਲੇ ਬਾਈ ਦੇ ਆ, pure ਨੇ ਇਹ ਗੁਰਦੇਵ ਵਾਲੇ।
ਠੀਕ ਹੈ।
ਇਹ ਬੱਚੇ ਆਏ ਨੇ ਆਪਣੇ ਕੋਲੇ ਡਾਉਣ ਵਾਸਤੇ, ਛੱਡਣ ਵਾਸਤੇ, ਲੋਕਾਂ ਦੇ ਸਿੰਗ ਭੋਰਨ ਵਾਸਤੇ ਆਏ ਨੇ ਗੁਰਦੇਵ ਵਾਲੇ ਬੱਚੇ ਆਪਣੇ ਕੋਲੇ।
ਠੀਕ ਹੈ। ਠੀਕ ਹੈ।
ਹਾਂ, ਅਸੀਂ ਦਿਖਾ ਦਾਂਗੇ ਵੀ ਹਾਂ ਉੱਡ ਰਹੇ ਨੇ।
ਇਹ ਕਿਹੜਿਆਂ ਚੋਂ ਆ ਬਾਈ?
ਆਹ ਆਏ ਨੇ ਬਈ ਆਪਣੇ ਕੋਲੇ, ਆਹ ਵੀ ਗੁਰਦੇਵ ਵਾਲਿਆਂ ਚੋਂ, ਆਹ ਮਹਾਰਾਜ ਵਾਲੇ ਬੰਸ਼ ਵਾਲਿਆਂ ਚੋਂ, ਇਹ ਉਹਦੇ ਕੋਲੋਂ ਆਏ ਨੇ ਮਹਾਰਾਜ ਵਾਲੇ ਬੰਸ਼ ਵਾਲੇ।
ਅੱਛਾ।
ਆਹ ਦੇਖੋ, ਇਹ ਆ ਮਹਾਰਾਜ ਵਾਲੇ ਬੰਸ਼ ਵਾਲੇ ਕਬੂਤਰ।
ਬਸ ਠੀਕ ਆ। ਜਿਵੇਂ ਹੁਣ ਆਪਾਂ ਕਬੂਤਰ ਵੀ ਦੇਖ ਲੈਣਾ ਜਿਹੜੇ ਤੁਹਾਡੇ ਲਵੇ ਨਵੇਂ ਆਏ ਨੇ ਜੀ, ਤੇ ਇੱਕ ਹੁਣ ਮੈਂ ਤੁਹਾਥੋਂ ਇੱਕ ਸਵਾਲ ਪੁੱਛਦਾ ਵੀ ਜਿਹੜਾ ਆਲੂ ਬੁਖਾਰੇ ਵਾਲੀ ਖੇਡ ਆ, ਵੀ ਮ- ਕਈਆਂ ਤੋਂ ਸੁਣਿਆ ਨਾ ਆਲੂ ਬੁਖਾਰਾ ਵੀ ਕਬੂਤਰਬਾਜੀ 'ਚ ਮੇਨ ਹੀ ਮੰਨਿਆ ਜਾਂਦਾ, ਵੀ ਉਹ ਕੀ ਹੁੰਦਾ ਜੀ, ਕਿਵੇਂ ਕੀ ਖੇਡ ਹੁੰਦੀ ਆ ਉਹ ਆਲੂ ਬੁਖਾਰੇ ਵਾਲੀ?
ਹਾਂ ਜੀ ਹਾਂ, ਇਹ ਜਿਹੜਾ ਆਲੂ ਬੁਖਾਰਾ ਹੁੰਦਾ, ਇਹ ਹਰੇਕ ਦੇ ਵੱਸ ਨਹੀਂ ਹੈਗਾ ਲਾਉਣ ਦੇ।
ਅੱਛਾ।
ਇਹਦੇ ਵੀ ਜੀ ਲਾਉਣ ਦੇ ਬਹੁਤ ਢੰਗ ਹੁੰਦੇ ਆ।
ਠੀਕ ਆ।
ਅਗਲਾ ਆਲੂ ਬੁਖਾਰਾ ਦੇ ਦਿੰਦਾ ਕਬੂਤਰ ਨੂੰ, ਕਹਿੰਦਾ ਮੈਂ ਆਲੂ ਬੁਖਾਰਾ ਲਾਤਾ, ਇਹ ਆਏ ਨਹੀਂ ਆਲੂ ਬੁਖਾਰਾ ਲੱਗਦਾ।
ਹੂੰ।
ਇਹ ਜਿਹੜਾ ਆਲੂ ਬੁਖਾਰਾ ਵੀ ਲਾਉਣਾ, ਮਤਲਬ ਕੋਈ ਬੰਦਾ ਆਪਣੇ ਕੋਲੇ ਆ ਜਾਏ, ਆਪਾਂ ਉਹਨੂੰ ਫਰੀ ਦੱਸਣਾ ਵੀ ਆਲੂ ਬੁਖਾਰਾ ਐਂ ਲੱਗਦਾ, ਨਾਲੇ ਪਾਣੀ ਆ ਜਿਹੜਾ ਉਹ ਦੇ ਦਾਂਗੇ ਉਹਨੂੰ, ਕੁੱਟ ਕੇ ਦੇਵਾਂਗੇ ਪਾਣੀ, ਪਰ ਉਹ ਚੀਜ਼ਾਂ ਨਹੀਂ ਦੱਸਦੇ, ਪਾਣੀ ਦੇ ਦਾਂਗੇ, ਕਿਸੇ ਦਾ ਚੇਲਾ ਪੈਣ ਦੀ ਲੋੜ ਨਹੀਂ, ਕਿਸੇ ਦਾ ਚੇਲਾ ਨਾ ਪਵੇ।
ਹੂੰ। ਅੱਛਾ।
ਜੇ ਕਬੂਤਰ ਨਾ ਉੱਡਣ, ਆਪਾਂ ਨੂੰ ਫਿੱਟੇ ਲਾਉਣ ਤੇ ਕਹਦੇ ਵੀ ਤੇਰੇ ਪਾਣੀ ਤੇ ਕਬੂਤਰ ਉੱਡਿਆ ਨਹੀਂ, ਸਹੀ ਕਬੂਤਰ ਉੱਡਣਗੇ।
ਠੀਕ ਹੈ।
ਆਪਾਂ ਆਲੂ ਬੁਖਾਰਾ ਵੀ ਉਹਨੂੰ ਦੱਸਣਾ ਵੀ ਆਹ ਢੰਗ ਨਾਲ ਐਂ ਲੱਗਦਾ, ਤੇ ਬਾਕੀ ਦਾ ਆਪਾਂ ਪਾਣੀ ਵੀ ਉਹਨੂੰ ਦੇਵਾਂਗੇ ਕੁੱਟਿਆ ਹੋਇਆ।
ਹੂੰ। ਹੂੰ। ਇਹ ਇਹ ਆਲੂ ਬੁਖਾਰਾ ਲਾਉਣ ਦਾ ਵੀ ਕੋਈ ਟਾਈਮ ਹੀ ਹੁੰਦਾ?
ਹਾਂ, ਇਹ ਵੀ ਟਾਈਮ ਹੀ ਹੁੰਦਾ ਕੋਈ ਬਸ, ਇਹਦਾ ਇੱਕ ਭੁੱਖ ਵਾਸਤੇ ਹੁੰਦਾ, ਇਹਦੇ ਨਾਲ ਹੋਰ ਐਂ ਤਾਂ ਨਹੀਂ ਹੁੰਦਾ ਨਹੀਂ ਵੀ ਇਹ 'ਚ ਭੈਣ ਨਸ਼ਾ ਵੀ ਕਬੂਤਰ ਉੱਡਿਆ ਫਿਰੂ।
ਅੱਛਾ। ਹੂੰ ਹੂੰ।
ਇਹਦਾ ਭੁੱਖ ਵਾਸਤੇ ਹੁੰਦਾ ਵੀ ਕਬੂਤਰ ਭੁੱਖ ਕਰਕੇ ਬਹਿੰਦਾ ਨਹੀਂ ਹੈਗਾ, ਇਹ ਵੀ ਲੱਗਣ ਦੇ ਢੰਗ ਨੇ।
ਠੀਕ ਹੈ।
ਇਹ ਵੀ ਰੂੰ 'ਚ ਲੱਗਦਾ, ਹਰ ਇੱਕ ਬੰਦੇ ਨੂੰ ਲਾਉਣਾ ਨਹੀਂ ਹੁੰਦਾ ਵੀ ਕਿਵੇਂ ਲੱਗਦਾ।
ਹੂੰ। ਤੇ ਕੋਈ ਮਾੜਾ ਮਾੜਾ ਜਿਹਾ ਦੱਸ ਦਿਓ ਸਾਨੂੰ ਕੁਛ ਵੀਡੀਓ ਦੇ ਵਿੱਚ ਆਲੂ ਬੁਖਾਰੇ ਬਾਰੇ।
ਇਹ ਜਿਹੜਾ ਆਲੂ ਬੁਖਾਰਾ ਹੈ, ਇਹ ਮਤਲਬ ਰੂੰ 'ਚ ਹੀ ਲੱਗਦਾ ਇਹ। ਹਰ ਇੱਕ ਬੰਦੇ ਨੂੰ ਪਤਾ ਨਹੀਂ ਵੀ ਰੂੰ 'ਚ ਕਿਵੇਂ ਲੱਗਦਾ, ਅਗਲੇ ਨੂੰ ਕਹਿੰਦੇ ਰੂੰ 'ਚ ਲੱਗਦਾ, ਲਾ ਹੀ ਨਹੀਂ ਸਕਦਾ ਅਗਲਾ।
ਰੂ ਅੱਛਾ। ਅੱਛਾ।
ਅਗਲਾ ਜਾਂ ਤਾਂ ਬਲੇਟ ਕੇ ਦੇਊ ਜਾਂ ਕੁਛ ਕਰੂਗਾ।
ਹੂੰ।
ਇਹਨੂੰ ਘੋਲ ਲਓ ਮਤਲਬ ਆਲੂ ਬੁਖਾਰੇ ਨੂੰ, ਇਹਨੂੰ ਪੁਣ ਕੇ ਸਮਾਰ ਕੇ ਰੂੰ ਦੇ ਨਾਲ ਪੁਣਨਾ, ਮਤਲਬ ਰੂੰ ਦੇ ਨਾਲ ਪੁਣ ਕੇ ਉਦੋਂ ਬਾਅਦ ਲੱਗਦਾ ਇਹ।
ਹੂੰ। ਠੀਕ ਆ। ਉਦੋਂ ਬਾਅਦ ਲੱਗਦਾ।
ਹਾਂ, ਉਦੋਂ ਬਾਅਦ ਲੱਗਦਾ ਇਹ।
ਠੀਕ ਹੈ। ਤੇ ਪਾ ਤੇ ਜਿਵੇਂ ਪਹਿਲਾਂ ਵਾਲੀ ਵੀਡੀਓ 'ਚ ਪਾਣੀ ਦੱਸੇ ਜੇ ਨਾ, ਤਾਂ ਨਿਮਰਾਜ ਵਾਲਾ ਦੱਸਿਆ ਸੀਗਾ, ਇੱਕ ਦੋ ਹੋਰ ਦੱਸੇ ਸੀ ਵੀ ਉਹ ਵੀ ਤੁਸੀਂ ਬਣਾ ਕੇ ਦੇ ਦੋਗੇ?
ਬਾਕੀ ਦਾ ਇਹਦਾ ਟਾਈਮ ਹੁੰਦਾ ਲੱਗਣ ਦਾ। ਹਾਂ, ਉਹ ਵੀ ਪਾਣੀ ਦੇ ਦਾਂਗੇ ਆਪਾਂ ਬਣਾ ਕੇ। ਜਿਹੜਾ ਆਪਾਂ ਪਹਿਲਾਂ ਵੀ ਪਾਣੀ ਦੱਸਿਆ ਸੀ, ਮਹਾਰਾਜ ਵਾਲੇ ਧੰਨੇ ਵਾਲਾ ਪਾਣੀ ਦੱਸਿਆ ਸੀ, ਉਹ ਤਾਂ ਸਾਰੀਆਂ ਤਿੰਨ ਆਈਟਮਾਂ ਨੇ, ਉਹ ਵੀ ਆਪਾਂ ਦੱਸ ਦਾਂਗੇ ਸਾਰੇ ਕੁਝ।
ਹੂੰ ਹੂੰ।
ਉਹ ਤਾਂ ਭਾਈਆਂ ਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਐਂ ਕਰਕੇ ਐਂ ਲੱਗਦਾ।
ਹਾਂ।
ਇਹ ਜਿਹੜਾ ਆਪਾਂ ਲਾਉਣਾ, ਇਹਦਾ ਟਾਈਮ ਹੁੰਦਾ ਵੀ ਇੰਨੇ ਟਾਈਮ ਬਾਅਦ ਆਪਾਂ ਪਾਣੀ ਲਾਉਣਾ, ਇੰਨੇ ਟਾਈਮ ਬਾਅਦ ਇਹਨੂੰ ਫੋਕਾ ਪਾਣੀ ਦੇਣਾ।
ਹੂੰ।
ਮਤਲਬ ਕਬੂਤਰ ਦਾ ਪਾਣੀ ਨਹੀਂ ਟੁੱਟਣਾ ਚਾਹੀਦਾ।
ਠੀਕ ਹੈ।
ਹਾਂ, ਪਾਣੀ ਕਬੂਤਰ ਨੂੰ ਜਦੋਂ ਆਪਾਂ ਸ਼ੁਰੂ ਕਰਤੀ ਨਲਕੀ, ਪਾਣੀ ਨਹੀਂ ਟੁੱਟਣਾ ਚਾਹੀਦਾ ਕਬੂਤਰ ਦਾ।
ਹੂੰ।
ਜਦੋਂ ਪਾਣੀ ਟੁੱਟ ਗਿਆ, ਸਾਰੀ ਖੇਡ ਖਤਮ ਹੋ ਜਾਂਦੀ।